ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਮੇਰੇ ਨਾਲ ਨੇ ਸਰਦਾਰ ਮਹਿੰਗਾ ਸਿੰਘ ਜੀ। ਮਹਿੰਗਾ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਰੁਪਿੰਦਰ ਮਾਨ ਜੀ। Vichar Manch ਦੇ ਮੰਚ ਤੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਕਿਸ ਵਿਸ਼ੇ ਤੇ ਅੱਜ ਤੁਸੀਂ ਚਾਹੁੰਦੇ ਹੋ ਵੀ ਆਪਾਂ ਗੱਲਬਾਤ ਕਰੀਏ?
ਅੱਜ ਮੈਂ ਵਿਸ਼ਾ ਚੁਣਿਆ ਨਾ ਕਿਤੇ ਨਾ ਕਿਤੇ ਉਹ ਤੁਹਾਡਾ ਵੀ ਫੇਵਰਟ ਹੈ।
ਜੀ, ਅੱਛਾ ਜੀ।
ਹਾਂ, ਤੇ ਉਹਦੇ ਬਾਰੇ ਮੈਨੂੰ ਇੰਨਾ ਕੁ ਪਤਾ ਕਿ ਤੁਸੀਂ ਲੋਕਾਂ ਨੂੰ, ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਇੰਨੀ ਕੁ ਨੌਲੇਜ ਦੇ ਸਕਦੇ ਹੋ ਕਿ ਉਹ ਸਭ ਨੂੰ ਜ਼ਰੂਰਤ ਵੀ ਹੈ ਉਹਦੀ।
ਜੀ
ਅੱਜ ਦਾ ਵਿਸ਼ਾ ਹੈਗਾ ਜੀ ਮਦਦ, ਸਪੋਰਟ। ਤੇ ਉਹਦੇ 'ਚ ਮੈਂ ਜਾਣਕਾਰੀ ਇਹ ਲੈਣਾ ਚਾਹੁੰਦਾ ਜੀ, ਤੁਸੀਂ ਸਪੋਰਟ ਨੂੰ ਕਿੱਦਾਂ ਦੇਖਦੇ ਹੋ? ਚਾਹੇ ਉਹ ਸਪੋਰਟ ਘਰ ਦੀ ਫੈਮਿਲੀ ਦੀ ਸਪੋਰਟ ਹੋਵੇ, ਚਾਹੇ ਉਹ ਬਾਹਰ ਦੀ ਸਪੋਰਟ ਹੋਵੇ, ਚਾਹੇ ਉਹ ਦੋਸਤ ਦੀ ਸਪੋਰਟ ਹੋਵੇ, ਚਾਹੇ ਉਹ ਕਿਸੇ ਦੀ ਵੀ ਸਪੋਰਟ ਹੋਵੇ, ਮਦਦ ਹੋਵੇ, ਤੁਸੀਂ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ?
ਮਾਨ ਸਾਹਿਬ, ਬੜਾ ਇੰਟਰਸਟਿੰਗ ਵਿਸ਼ਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਪੋਰਟ ਇੰਗਲਿਸ਼ ਜਿਹੜਾ ਸ਼ਬਦ ਹੈ, ਨੋ ਡਾਊਟ ਉਹਨੂੰ ਆਪਾਂ ਹੈਲਪਿੰਗ ਹੈਂਡ ਕਹਿ ਸਕਦੇ ਹਾਂ ਵੀ ਕਿਸੇ ਦੀ ਮਦਦ ਕਰਨਾ।
ਹਾਂਜੀ ਹਾਂਜੀ, ਮਦਦ ਕਰਨੀ, ਹਾਂ।
ਜੇ ਮੈਂ ਇੰਗਲਿਸ਼ ਸ਼ਬਦ ਦੀ ਮੈਂ ਗੱਲ ਕਰਾਂ ਸਪੋਰਟ, ਇਹ ਵੈਸੇ ਲੈਟਿਨ ਭਾਸ਼ਾ ਦਾ ਸ਼ਬਦ ਹੈ ਸਪੋਰਟੇ, ਉਹਦਾ ਵਰਡ ਹੈ ਐਕਚੁਅਲੀ ਸਪੋਰਟੇ।
ਹਾਂਜੀ, ਹਾਂ। ਹਾਂ,
ਉਹ ਦੋ ਸ਼ਬਦਾਂ ਦੇ ਮੇਲ ਨਾਲ ਬਣਿਆ ਹੋਇਆ, ਸਪ ਤੇ ਓਟੇ।
ਓਟੇ,
ਸਪ ਮੀਨ ਹੁੰਦਾ ਥੱਲੇ, ਓਟੇ ਮੀਨ ਹੁੰਦਾ ਚੱਕਣਾ।
ਹਾਂ। ਹਾਂ,
ਸਪੋਰਟ, ਸਪੋਰਟ ਕਿ ਥੱਲੇ ਪਈ ਚੀਜ਼ ਨੂੰ ਤੁਸੀਂ ਚੱਕਣਾ।
ਸਪ ਓਟ, ਹਾਂ, ਚੱਕਣਾ।
ਜਿਵੇਂ ਤੁਹਾਡੇ ਸਾਹਮਣੇ ਆ ਨਿੱਕਾ ਜਿਹਾ ਆਪਣੇ ਸਟੈਚੂ ਪਿਆ ਹੋਇਆ, ਬੜਾ ਖੂਬਸੂਰਤ ਜਿਹਾ।
ਹੂੰ, ਹਾਂਜੀ,
ਇਸ ਲੇਡੀ ਨੇ ਦੋਨੇ ਹੱਥਾਂ ਨਾਲ ਸਪੋਰਟ ਦੇ ਕੇ ਇਹਨਾਂ ਕੱਪਾਂ ਨੂੰ ਚੱਕਿਆ ਹੋਇਆ।
ਹਾਂ, ਬਿਲਕੁਲ ਜੀ, ਬਿਲਕੁਲ,
ਇਹ ਕੱਪਾਂ ਦੇ ਉੱਤੇ Vichar Manch ਲਿਖਿਆ, ਸਹੀ ਮਾਇਨੇ 'ਚ Vichar Manch ਨੂੰ ਚੱਕਿਆ ਹੋਇਆ, ਠੀਕ ਹੈ ਨਾ।
ਹਾਂ, ਹਾਏ ਹਾਏ, ਬਿਲਕੁਲ ਜੀ, ਬਹੁਤ ਸੋਹਣੀ ਗੱਲ ਹੈ। ਹਾਂਜੀ,
ਹੁਣ ਤੁਸੀਂ ਗੱਲ ਕਰਦੇ ਹੋ ਵੀ ਮਦਦ ਦੀ।
ਹਾਂ,
ਮਦਦ ਨੂੰ ਜੇ ਮੈਂ ਡਿਫਰੈਂਸ਼ੀਏਟ ਕਰਾਂ ਵੀ ਦੋ ਤਰੀਕੇ ਨਾਲ ਆਪਾਂ ਵੇਖ ਸਕਦੇ ਹਾਂ ਵੀ ਇੱਕ ਤਾਂ ਹਿਊਮਨ ਬੀਇੰਗ ਦੀ ਮਦਦ, ਇੱਕ ਇਨਸਾਨ ਦੀ ਦੂਜੇ ਇਨਸਾਨ ਨੂੰ ਮਦਦ, ਦੂਸਰੀ ਮਦਦ ਜਿਹੜੀ ਕਾਇਨਾਤ ਵੱਲੋਂ, ਕੁਦਰਤ ਵੱਲੋਂ ਇਨਸਾਨ ਨੂੰ ਦਿੱਤੀ ਗਈ ਹੈ।
ਹੂੰ, ਬਿਲਕੁਲ ਜੀ, ਹਾਂਜੀ
ਜਾਂ ਤੀਸਰਾ ਇੱਕ ਹੋਰ ਥੋੜ੍ਹਾ ਜਿਹਾ ਮੈਂ ਕਲਾਸੀਫਾਈ ਕਰਾਂ ਕਿ ਇਨਸਾਨ ਨੇ ਜਿਹੜਾ ਚਾਰ ਚੁਫੇਰੇ ਇੰਨਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਉਹ ਵੀ ਇਨਸਾਨ ਦੀ ਮਦਦ ਕਰਨ ਵਾਸਤੇ ਕ੍ਰੀਏਟ ਕੀਤਾ, ਠੀਕ ਹੈ ਨਾ।
ਹਾਂਜੀ ਹਾਂਜੀ
ਉਹ ਵੀ ਇੱਕ ਮਦਦ ਦਾ ਇੱਕ ਰੂਪ ਰੂਪ ਆ। ਆਪਾਂ ਇੱਕ ਇੱਕ ਚੀਜ਼ ਨੂੰ ਲੈ ਕੇ ਚੱਲਦੇ ਹਾਂ। ਫਾਰ ਐਗਜ਼ਾਮਪਲ, ਇਨਸਾਨ ਦੁਆਰਾ ਕ੍ਰੀਏਟ ਕੀਤਾ ਹੋਇਆ ਚਾਰ ਚੁਫੇਰੇ ਇਨਫਰਾਸਟ੍ਰਕਚਰ ਆ ਜਿਹੜਾ, ਉਹ ਸਾਡੀ ਮਦਦ ਕਿਵੇਂ ਕਰਦਾ?
ਹਾਂਜੀ,
ਤੁਸੀਂ ਘਰੋਂ ਬਾਹਰ ਨਿਕਲਦੇ ਹੋ, ਤੁਸੀਂ ਸੋਹਣੇ ਕੱਪੜੇ ਪਾਏ ਨੇ, ਜੁੱਤੀ ਪਾਲਿਸ਼ ਵਗੈਰਾ ਕੀਤੀ ਹੋਈ ਹੈ, ਬਾਹਰ ਨਿਕਲਦੇ ਹੋ, ਸੜਕ ਜੇ ਕੱਚੀ ਆ ਤੇ ਤੁਹਾਡੀ ਜੁੱਤੀ ਲਿਬੜ ਜਾਏਗੀ, ਤੁਹਾਡੇ ਕੱਪੜੇ ਵੀ ਲਿਬੜ ਸਕਦੇ ਨੇ, ਤੁਹਾਡੀ ਗੱਡੀ ਦੀ ਸਪੀਡ ਵੀ ਘੱਟ ਹੋਏਗੀ।
ਹਾਂਜੀ, ਹੂੰ, ਹਾਂ, ਹਾਂ, ਬਿਲਕੁਲ, ਹਾਂ, ਹਾਂ,
ਉਹ ਸੜਕ ਤੁਹਾਡੀ ਮਦਦ ਕਰ ਰਹੀ ਹੈ ਤੁਹਾਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ, ਤੁਹਾਡੀ ਗੱਡੀ ਨੂੰ ਸਮੂਥ ਚੱਲਣ ਦੇ ਵਿੱਚ।
ਬਿਲਕੁਲ ਜੀ, ਹਾਂ,
ਤੁਸੀਂ ਬਾਹਰ ਨਿਕਲਦੇ ਹੋ, ਅੱਗੇ ਇੱਕ ਰਾਊਂਡ ਅਬਾਊਟ ਆਉਂਦਾ ਹੈ, ਰਾਊਂਡ ਅਬਾਊਟ ਦੇ ਖੱਬਿਓਂ ਵੀ ਟ੍ਰੈਫਿਕ ਆ ਰਿਹਾ, ਸੱਜਿਓਂ ਵੀ ਟ੍ਰੈਫਿਕ ਆ ਰਿਹਾ।
ਹਾਂ, ਹਾਂ,
ਹੁਣ ਜੋ ਰਾਊਂਡ ਅਬਾਊਟ ਨਹੀਂ ਹੈਗਾ ਤੇ ਤੁਸੀਂ ਉੱਥੇ ਸਟਕ ਹੋ ਜਾਓਗੇ ਜਾਂ ਕਿਸੇ 'ਚ ਵੱਜੋਗੇ।
ਹਾਂ,
ਉਹ ਰਾਊਂਡ ਅਬਾਊਟ ਤੁਹਾਡੀ ਮਦਦ ਕਰ ਰਿਹਾ ਟ੍ਰੈਫਿਕ ਨੂੰ ਸਮੂਥ ਨਿਕਲਣ ਵਾਸਤੇ।
ਬਿਲਕੁਲ, ਹੂੰ,
ਤੁਹਾਨੂੰ ਅੱਗੇ ਵਧਣ ਵਾਸਤੇ ਉਹ ਵੀ ਇੱਕ ਮਦਦ ਆ।
ਉਹ ਵੀ ਇੱਕ ਮਦਦ ਹੈ।
ਤੁਸੀਂ ਥੋੜ੍ਹਾ ਗਾਂਹ ਜਾਂਦੇ ਹੋ, ਉੱਥੇ ਲਾਈਟਾਂ ਲੱਗੀਆਂ ਹੋਈਆਂ ਨੇ, ਸਿਗਨਲਸ ਲੱਗੇ ਹੋਏ ਨੇ, ਟ੍ਰੈਫਿਕ ਸਿਗਨਲ ਲੱਗੇ ਹੋਏ ਨੇ, ਉਹ ਵੀ ਤੁਹਾਡੀ ਮਦਦ ਕਰ ਰਹੇ ਨੇ ਵੀ ਟ੍ਰੈਫਿਕ ਨੇ ਕਿਹੜੇ ਨੇ ਪਹਿਲੋਂ ਜਾਣਾ ਹੈ, ਕਿੰਨੇ ਬਾਅਦ 'ਚ ਜਾਣਾ, ਆਪੋ ਆਪਣਾ ਨੰਬਰ ਲੱਗਿਆ ਹੋਇਆ, ਕੋਈ ਕਿਸੇ ਨਾਲ ਝਗੜਦਾ ਨਹੀਂ, ਕੋਈ ਝਿਜਕਦਾ ਨਹੀਂ, ਉਹਨੂੰ ਪਤਾ ਹੈ ਵੀ ਭਾਈ ਤਿੰਨ ਮਿੰਟ ਬਾਅਦ ਮੇਰਾ ਨੰਬਰ ਆ ਹੀ ਜਾਣਾ, ਮੈਂ ਆਪਦੀ ਲਾਈਨ 'ਚ ਚੁੱਪ ਕਰਕੇ ਖੜ੍ਹਾ ਹੋਇਆ, ਉਹਦੀ ਮਦਦ ਤੁਹਾਨੂੰ ਮਿਲ ਰਹੀ ਹੈ।
ਹਾਂ। ਹਾਂਜੀ। ਆ ਹੀ ਜਾਣਾ, ਬਿਲਕੁਲ ਬਿਲਕੁਲ। ਹੂੰ।
ਸੋ ਜਿੰਨਾ ਵੀ ਜਿੰਨੇ ਵੀ ਤਰ੍ਹਾਂ ਦਾ ਅਸੀਂ ਖੁਦ ਇਹ ਜਿੰਨੀਆਂ ਵੀ ਚੀਜ਼ਾਂ ਕ੍ਰੀਏਟ ਕੀਤੀਆਂ ਨੇ, ਉਹ ਸਾਡੀ ਮਦਦ ਕਰ ਰਹੀਆਂ ਨੇ ਸਾਨੂੰ ਅੱਗੇ ਵਧਣ ਵਾਸਤੇ, ਸਾਨੂੰ ਇੱਕ ਅੱਛਾ ਜੀਵਨ ਦੇਣ ਵਾਸਤੇ ਸਾਡੀ ਮਦਦ ਕਰ ਰਹੀਆਂ ਨੇ।
ਹਾਂਜੀ। ਬਿਲਕੁਲ।
ਤੁਸੀਂ ਜਾਂਦੇ ਹੋ ਦਫ਼ਤਰ 'ਚ ਜਾਂਦੇ ਹੋ, ਦਫ਼ਤਰ ਦੇ ਵਿੱਚ ਏਅਰਕੌਨ ਲੱਗਾ, ਠੰਡੀ ਹਵਾ ਦੇ ਰਿਹਾ, ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਤੁਹਾਨੂੰ ਗਰਮ ਹਵਾ ਦੇ ਰਿਹਾ, ਤੁਹਾਨੂੰ ਤੁਹਾਡੇ ਬਾਡੀ ਨੂੰ ਜਿਹੜਾ ਕਿ ਸਹੀ ਤਰੀਕੇ ਨਾਲ ਟੈਂਪਰੇਚਰ ਤੁਹਾਡਾ ਕੰਟਰੋਲ ਕਰਕੇ ਰੱਖਦਾ, ਉਹ ਤੁਹਾਡੀ ਮਦਦ ਕਰ ਰਿਹਾ, ਆਲਾ ਦੁਆਲਾ ਤੁਹਾਡਾ ਸਾਰਾ ਮਦਦ ਕਰ ਰਿਹਾ, ਠੀਕ ਹੈ ਨਾ।
ਹਾਂ। ਬਿਲਕੁਲ। ਹਾਂਜੀ।
ਹੁਣ ਮਦਦ ਦੀ ਗੱਲ ਕਰ ਰਹੀ ਹੈ ਵੀ ਹਿਊਮਨ ਬੀਇੰਗ, ਹਿਊਮਨ ਬੀਇੰਗ ਜਦੋਂ ਦੇਖੋ ਸਵੇਰੇ ਤੁਸੀਂ ਤਿਆਰ ਹੁੰਦੇ ਹੋ, ਆਪਾਂ ਚਲੋ ਜਨਰਲ ਜੀ ਗੱਲਾਂ ਕਰਦੇ ਹਾਂ, ਦਰਸ਼ਕਾਂ ਨਾਲ ਵੀ ਸਾਂਝੀ ਕਰਦੇ ਹਾਂ।
ਹਿਊਮਨ ਬੀਇੰਗ, ਹਾਂਜੀ। ਹਾਂਜੀ।
ਸਵੇਰੇ ਸਭ ਤੋਂ ਪਹਿਲਾਂ ਤੁਸੀਂ ਜਦੋਂ ਬੈੱਡ ਤੋਂ ਉੱਠਦੇ ਹੋ, ਤੁਹਾਡੇ ਕੋਲ ਇੱਕ ਟਾਈਮ ਹੈ ਵੀ ਭਾਈ ਮੈਂ ਨੌ ਵਜੇ ਦਫ਼ਤਰ ਵਾਸਤੇ ਨਿਕਲਣਾ ਜਾਂ ਮੈਂ ਆਪਣੇ ਕੰਮ ਵਾਸਤੇ ਨਿਕਲਣਾ ਜਾਂ ਮੈਂ ਬਿਜ਼ਨਸ 'ਤੇ ਜਾਣਾ।
ਹੂੰ। ਹਾਂ।
ਤੁਸੀਂ ਕਹਿੰਦੇ ਹੋ ਜਾਂ ਐਕਸਪੈਕਟ ਕਰਦੇ ਹੋ ਵੀ ਮੇਰੀ ਵਾਈਫ ਮੇਰੇ ਵਾਸਤੇ ਚਾਹ ਦਾ ਕੱਪ ਰੱਖੇ, ਠੀਕ ਹੈ ਨਾ, ਉਹ ਇੱਕ ਮਦਦ ਹੈ ਨਾ।
ਹਾਂ। ਮਦਦ।
ਮੰਗੀ ਨਹੀਂ ਤੁਸੀਂ, ਤੁਸੀਂ ਐਕਸਪੈਕਟ ਕਰ ਰਹੇ ਸੀ, ਲੇਕਿਨ ਤੁਹਾਡਾ ਰੂਟੀਨ ਇਸ ਤਰ੍ਹਾਂ ਦਾ ਬਣ ਗਿਆ ਵੀ ਤੁਹਾਡੇ ਵਾਸਤੇ ਉਹਨੇ ਪਹਿਲਾਂ ਇੱਕ ਚਾਹ ਦਾ ਕੱਪ, ਗਰਮ ਕੱਪ, ਜਿੰਨੀ ਦੇਰ ਤੁਸੀਂ ਸ਼ਾਵਰ ਵਗੈਰਾ ਲੈ ਰਹੇ ਹੋ, ਤਿਆਰ ਹੋ ਰਹੇ ਹੋ, ਉਨੀ ਦੇਰ ਤੱਕ ਤੁਹਾਡੇ ਵਾਸਤੇ ਚਾਹ ਦਾ ਕੱਪ ਤਿਆਰ ਹੋ ਕੇ ਆ ਗਿਆ, ਰੋਟੀ ਤਿਆਰ ਹੋ ਕੇ ਆ ਗਈ, ਨਾਸ਼ਤਾ ਤੁਸੀਂ ਕਰ ਰਹੇ ਹੋ, ਉਹ ਤੁਹਾਨੂੰ ਮਦਦ ਮਿਲ ਰਹੀ ਹੈ।
ਹਾਂਜੀ। ਹਾਂਜੀ।
ਅਗਲਾ ਜਿਹੜਾ ਤੁਹਾਡਾ ਟਾਰਗੇਟ ਹੈ, ਆਫਿਸ ਜਾਣਾ ਜਾਂ ਕਿਸੇ ਬਿਜ਼ਨਸ 'ਤੇ ਜਾਣਾ ਜਾਂ ਕਿਤੇ ਕੰਮ 'ਤੇ ਜਾਣਾ, ਉਹ ਤੁਹਾਨੂੰ ਇੱਕ ਸਪੋਰਟਿੰਗ ਹੈਂਡ ਆ।
ਹਾਂ, ਸਪੋਰਟਿੰਗ ਹੈ, ਬਿਲਕੁਲ।
ਉੱਥੇ ਹੁਣ ਜੇ ਵਾਈਫ ਦੀ ਜਗ੍ਹਾ 'ਤੇ ਕੋਈ ਨੌਕਰ ਵੀ ਹੋ ਸਕਦਾ, ਉਹਦੀ ਵੀ ਸਪੋਰਟ ਹੋ ਸਕਦੀ ਹੈ ਤੁਹਾਨੂੰ।
ਹਾਂ, ਬਿਲਕੁਲ। ਹੂੰ।
ਉਹ ਨੋ ਡਾਊਟ ਸਾਡੀ ਜ਼ਿੰਦਗੀ ਨੂੰ ਸਮੂਥਲੀ ਬਣਾਉਣ ਵਾਸਤੇ ਜਾਂ ਜ਼ਿੰਦਗੀ 'ਚ ਥੋੜ੍ਹੇ ਜਿਹੇ ਰੰਗ ਭਰਨ ਵਾਸਤੇ ਇਹ ਆਮ ਤੌਰ 'ਤੇ ਕਹਿ ਦਿੱਤਾ ਜਾਂਦਾ ਵੀ ਕਿਸੇ ਵੀ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ।
ਹਾਂਜੀ ਹਾਂਜੀ, ਹੁੰਦਾ।
ਲੇਕਿਨ ਮੈਂ ਬਹੁਤ ਲਾਈਟਰ ਨੋਟ ਦੇ ਵਿੱਚ ਹਮੇਸ਼ਾ ਮੰਚ 'ਤੇ ਵੀ ਜਦੋਂ ਕਿਤੇ ਮੈਨੂੰ ਮੌਕਾ ਮਿਲਿਆ ਤੇ ਮੈਂ ਮਜ਼ਾਕ 'ਚ ਕਹਿ ਦਿੰਦਾ ਹੁੰਦਾ ਵੀ ਔਰਤ ਦਾ ਹੱਥ ਤਾਂ ਹੁੰਦਾ, ਮੰਨ ਲਈ ਗੱਲ, ਪਰ ਔਰਤ ਦਾ ਹੱਥ ਹੁੰਦਾ ਕਿੱਥੇ ਹੈ?
ਹਾਂ। ਹਾਂ।
ਗੱਲ੍ਹ 'ਤੇ ਹੁੰਦਾ, ਪਿੱਠ 'ਤੇ ਹੁੰਦਾ, ਸਿਰ ਦੇ ਪਿੱਛੇ ਹੁੰਦਾ, ਹੁੰਦਾ ਕਿੱਥੇ ਹੈ?
<laughs> ਹੁੰਦਾ ਕਿੱਥੇ ਹੈ?
ਇਹ ਨਹੀਂ ਦੱਸਦਾ ਕੋਈ ਵੀ ਭਾਈ ਔਰਤ ਦਾ ਹੱਥ ਹੁੰਦਾ, ਭਾਈ ਉਹ ਦਾਬੇ ਮਾਰ ਕੇ ਕੰਮ ਚਲਵਾ ਰਹੀ ਹੈ ਜਾਂ ਫਿਰ ਉਹ ਪਿਆਰ ਨਾਲ ਕੰਮ ਚਲਵਾ ਰਹੀ ਹੈ ਜਾਂ ਹੱਲਾਸ਼ੇਰੀ ਦੇ ਕੇ ਕੰਮ ਚਲਵਾ ਰਹੀ ਹੈ।
ਹਾਂ, ਹੱਥ ਹੁੰਦਾ। ਹਾਂਜੀ।
ਹਰੇਕ ਬੰਦੇ ਦੀ ਆਪੋ ਆਪਣੀ ਕਹਾਣੀ ਆ, ਠੀਕ ਹੈ।
ਚਲੋ ਤੁਸੀਂ Mahinga Singh ਜੀ ਆਪਣਾ ਐਕਸਪੀਰੀਅੰਸ ਦੱਸ ਦਿਓ।
ਨਹੀਂ ਮੈਂ ਤਾਂ ਦੇਖੋ ਹੁਣ ਸਾਰਿਆਂ ਸਾਹਮਣੇ ਮੇਰੇ ਪੋਲ ਕਿਉਂ ਖੋਲਦੇ ਹੋ ਵੀ ਹਰੇਕ ਬੰਦੇ ਦਾ ਆਪੋ ਆਪਣਾ ਐਕਸਪੀਰੀਅੰਸ ਆ, ਲੇਕਿਨ ਕੁੱਲ ਮਿਲਾ ਕੇ ਦੇਖੋ ਲਾਈਫ ਪਾਰਟਨਰ ਜਿਹੜਾ ਹੈਗਾ ਸਾਡਾ, ਮੇਲ ਵਾਸਤੇ ਫੀਮੇਲ ਤੇ ਫੀਮੇਲ ਵਾਸਤੇ ਮੇਲ, ਦੋਨਾਂ ਦੀ ਮੈਂ ਵਾਇਸ ਵਰਸਾ ਹੀ ਗੱਲ ਕਰਦਾ, ਮੈਂ ਇਕੱਲੇ ਮੈਂ ਔਰਤ ਪੱਖੋਂ ਉਹ ਗੱਲ ਨਹੀਂ ਕਰੂੰਗਾ ਵੀ ਇੱਕ ਦੂਜੇ ਦੀ ਮਦਦ ਦੀ ਬਹੁਤ ਵੱਡੀ ਲੋੜ ਹੁੰਦੀ ਹੈ ਤੇ ਉਹਦੇ ਬਿਨਾਂ ਅੱਗੇ ਵਧਣਾ ਬਹੁਤ ਔਖਾ ਹੈ।
<laughs> ਹਾਂਜੀ। ਹਾਂਜੀ।
ਖਾਸ ਤੌਰ 'ਤੇ ਜਦੋਂ ਤੁਸੀਂ ਨਾ ਮਟੀਰੀਅਲਿਸਟਿਕ ਲਾਈਫ ਦੇ ਵਿੱਚ ਅੱਗੇ ਵਧਣਾ, ਉਦੋਂ ਤੁਹਾਨੂੰ ਬਹੁਤ ਸਪੋਰਟ ਦੀ ਲੋੜ ਹੈ, ਮੋਰਲ ਸਪੋਰਟ ਦੀ ਲੋੜ ਹੋਣੀ ਚਾਹੀਦੀ ਹੈ।
ਹਾਂਜੀ। ਹੂੰ।
ਜੇ ਕੋਈ ਮੰਨ ਲਓ ਔਰਤ ਹੈ, ਉਹ ਜੌਬ ਕਰ ਰਹੀ ਹੈ, ਉਹਨੂੰ ਤੁਸੀਂ ਘਰੋਂ ਜੇ ਸਪੋਰਟ ਨਹੀਂ ਨਾ ਕਰੋਗੇ ਤਾਂ ਪ੍ਰੋਪਰਲੀ ਜੌਬ ਨਹੀਂ ਕਰ ਸਕੋਗੇ।
ਹਾਂ। ਹੂੰ ਨਹੀਂ ਕਰ ਸਕਦੇ, ਬਿਲਕੁਲ।
ਐਟ the same time ਜੇ ਇੱਕ ਬੰਦਾ ਜੌਬ ਕਰ ਰਿਹਾ ਜਾਂ ਬਿਜ਼ਨਸ ਕਰ ਰਿਹਾ, ਉਹਨੂੰ ਘਰੋਂ ਜੇ ਪ੍ਰੋਪਰਲੀ ਸਪੋਰਟ ਨਹੀਂ ਨਾ ਮਿਲੇਗੀ ਤਾਂ ਉਹ ਵਧੀਆ ਤਰੀਕੇ ਨਾਲ ਕੰਮ ਨਹੀਂ ਕਰ ਸਕੇਗਾ, ਉਹ ਕਾਮਯਾਬ ਨਹੀਂ ਹੋ ਸਕੇਗਾ।
ਹੂੰ ਨਹੀਂ ਹੋ,
ਠੀਕ ਹੈ ਨਾ? ਇਹ ਜਿਹੜੀ ਪਰਿਵਾਰ ਦੀ ਸਪੋਰਟ ਦੀ ਮੈਂ ਗੱਲ ਕਰ ਰਿਹਾ। ਹੁਣ ਜਿੱਥੋਂ ਤੱਕ ਸਮਾਜ ਦੀ ਸਪੋਰਟ ਆ, ਸੁਸਾਇਟੀ ਦੀ ਸਪੋਰਟ ਆ ਜਿਹੜੀ ਨਾ, ਉਹ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ। ਹੂੰ ਹਾਂਜੀ, ਆਪਣੀ ਕਮਿਊਨਿਟੀ ਦੀ ਮੰਨ ਲਓ, ਹਾਂ ਚਲੋ ਸਮਾਜ ਦੀ ਕਰ ਲਓ ਗੱਲ।
ਪਾਰਟਿਕੂਲਰ ਇੱਕ ਕਮਿਊਨਿਟੀ ਦੀ ਗੱਲ ਕਰਾਂ ਜਾਂ ਟੋਟਲ ਸਮਾਜ ਦੀ?
ਹਾਂਜੀ
ਟੋਟਲ ਵੀ ਸਮਾਜ ਦੀ ਨਾ। ਇੱਕ ਸਮਾਜ ਦੇ ਵਿੱਚ ਦੇਖੋ, ਲਾ ਐਂਡ ਆਰਡਰ ਜਿਹੜਾ ਮੇਨਟੇਨ ਕਰਕੇ ਜਦੋਂ ਰੱਖਿਆ ਜਾਂਦਾ ਸਰਕਾਰਾਂ ਵੱਲੋਂ, ਉਹਦੇ ਪਿੱਛੇ ਰੀਜ਼ਨ ਹੈ ਨਾ।
ਹਾਂਜੀ। ਹੂੰ
ਸਾਇਲੈਂਟਲੀ ਅਸੀਂ ਸਮਾਜ ਤੋਂ ਬਹੁਤ ਕੁਝ ਲੈਂਦੇ ਹਾਂ।
ਹਾਂ।
ਮੈਂ ਇੱਕ ਛੋਟੀ ਜਿਹੀ ਮੰਨ ਲਓ ਦਰਸ਼ਕਾਂ ਨਾਲ ਵੀ ਸਾਂਝੀ ਕਰਦੇ ਹਾਂ ਕਿ ਐਗਜ਼ਾਮਪਲ ਦੇਣਾ ਤੁਹਾਨੂੰ ਵੀ ਤੁਸੀਂ ਪੈਦਾ ਹੁੰਦੇ ਹੀ ਇੱਕ ਇਨਸਾਨ ਦੇ ਬੱਚੇ ਨੂੰ ਤੁਸੀਂ ਉਹਨੂੰ ਜੰਗਲ 'ਚ ਛੱਡ ਦਿਓ, ਮਤਲਬ ਪੜੂਗਾ ਵੀ ਉਹ, ਉਹਨੂੰ ਖਾਣ ਨੂੰ ਪੀਣ ਨੂੰ ਵੀ ਮਿਲੂਗਾ, ਉਹਨੂੰ ਜਾਨਵਰਾਂ ਦੇ ਨਾਲ ਉਹਨਾਂ ਦੀ ਭਾਸ਼ਾਵਾਂ ਵਗੈਰਾ ਵੀ ਸਿੱਖ ਲੂਗਾ, ਉਸ ਤਰ੍ਹਾਂ ਤੁਰਨਾ ਬਹਿਣਾ ਵੀ ਸਿੱਖ ਲੂਗਾ।
ਹਾਂਜੀ। ਹਾਂ। ਹੂੰ ਹੂੰ ਬਿਲਕੁਲ। ਹੂੰ
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੂਵੀਜ਼ ਵੀ ਬਣੀਆਂ ਹੋਈਆਂ ਨੇ, ਜਦੋਂ ਜੰਗਲਾਂ 'ਚ ਬੱਚੇ ਚਲੇ ਗਏ ਤੇ ਉਸ ਤੋਂ ਬਾਅਦ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਪਾਲਣ ਪੋਸ਼ਣ ਹੋਇਆ।
ਹਾਂਜੀ ਬਿਲਕੁਲ। ਹਾਂ, ਮੇਰੀ ਫੇਵਰੇਟ ਹੈ ਜੀ ਮੋਗਲੀ, ਛੋਟੇ ਹੁੰਦੇ ਬੜੀ ਦੇਖੀ।
ਹਾਂ, ਮੋਗਲੀ ਕਰੈਕਟਰ ਜਿਹੜਾ ਫੇਮਸ ਕਰੈਕਟਰ ਆਪਾਂ ਸਾਰੇ ਜਾਣਦੇ ਹਾਂ।
ਹਾਂ ਹਾਂਜੀ,
ਪਰ ਕੀ ਡਿਫਰੈਂਸ ਡਿਫਰੈਂਸ ਕੀ ਹੈ ਇੱਕ ਇੱਕ ਇਨਸਾਨ ਦੇ ਬੱਚੇ ਦਾ ਸਮਾਜ ਦੇ ਵਿੱਚ ਰਹਿਣਾ, ਇੱਕ ਸਿਵਲਾਈਜ਼ਡ ਸੁਸਾਇਟੀ ਦੇ ਵਿੱਚ ਰਹਿਣਾ ਤੇ ਇੱਕ ਜੰਗਲ 'ਚ ਰਹਿਣਾ?
ਜੰਗਲ 'ਚ ਰਹਿਣਾ।
ਹੁਣ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਵੀ ਜਦੋਂ ਅਸੀਂ ਗੱਲ ਕਰਦੇ ਨੇ ਵੀ ਸਮਾਜ ਨੂੰ ਕੁਝ ਦੇਣਾ ਹੈ, ਅਸੀਂ ਸਮਾਜ ਤੋਂ ਲਿਆ ਬਹੁਤ ਕੁਝ ਆ ਤੇ ਦੇਣਾ ਵੀ ਹੈ, ਸਮਾਜ ਨੂੰ ਪੇ ਬੈਕ ਵੀ ਕਰਨਾ।
ਹਾਂ, ਪੇ ਬੈਕ।
ਤੇ ਬਹੁਤ ਸਾਰੇ ਮਤਲਬ ਲੋਕ ਅੱਗੇ ਬਹਿਸਬਾਜ਼ੀ 'ਚ ਆ ਜਾਂਦੇ ਨੇ ਵੀ ਮੈਂ ਸਮਾਜ ਕੋਲੋਂ ਕੀ ਲਿਆ ਯਾਰ, ਮੈਂ ਆਪਦੀ ਮਿਹਨਤ ਕੀਤੀ ਹੈ, ਮੈਂ ਦਿਨ ਰਾਤ ਇੱਕ ਕੀਤਾ ਹੈ, ਮੈਂ ਇਹ ਕੀਤਾ, ਮੈਂ ਉਹ ਕੀਤਾ।
ਹੂੰ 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 ਇਹਦੇ 'ਤੇ ਮੈਨੂੰ ਵੀ ਇੱਕ ਕਿੱਸਾ ਯਾਦ ਆਇਆ ਜੀ, ਜਦੋਂ ਤੁਹਾਡੀ ਗੱਲ ਮੁੱਕੂਗੀ ਉਹ ਮੈਂ ਵੀ ਸੁਣਾਉਣਾ ਚਾਹੁੰਦਾ।
ਹਾਂ, ਵੀ ਮਤਲਬ ਮੇਰਾ ਕਹਿਣ ਦਾ ਮਕਸਦ ਇਹੀ ਹੈ ਵੀ ਸਮਾਜ ਤੋਂ ਅਸੀਂ ਬਿਨਾਂ ਕੁਝ ਪੁੱਛੇ, ਬਿਨਾਂ ਕੁਝ ਦੱਸੇ ਸਮਾਜ ਕੋਲੋਂ ਬਹੁਤ ਕੁਝ ਲੈ ਲੈਂਦੇ ਹਾਂ ਤੇ ਸਮਾਜ ਸਾਨੂੰ ਦਿੰਦਾ ਹੈ, ਦਿਨ ਰਾਤ ਦਿੰਦਾ ਹੈ।
ਹਾਂਜੀ। ਹੂੰ ਦਿੰਦਾ, ਬਿਲਕੁਲ।
ਐਜ਼ ਏ ਸਿਵਲਾਈਜ਼ਡ ਪਰਸਨ ਹੋਣ ਵਾਸਤੇ ਸਾਨੂੰ ਦਿਨ ਰਾਤ ਸਮਾਜ ਕੋਲੋਂ ਬਹੁਤ ਕੁਝ ਮਿਲਦਾ ਹੈ ਤੇ ਸਾਡਾ ਇਹ ਫਰਜ਼ ਬਣਦਾ ਹੈ ਵੀ ਅਸੀਂ ਪੇ ਬੈਕ ਕਰੀਏ। ਤੇ ਪੇ ਬੈਕ ਕਿਵੇਂ ਕਰਨਾ ਹੈ?
ਹੂੰ
ਮਦਦ ਕਰਕੇ, ਪਰਦੇ ਦੇ ਪਿੱਛੇ ਰਹਿ ਕੇ ਮਦਦ ਕਰੀਏ, ਪਰਦੇ ਦੇ ਸਾਹਮਣੇ ਆ ਕੇ ਮਦਦ ਕਰੀਏ।
ਮਦਦ ਕਰਕੇ।
ਹੁਣ ਤੁਸੀਂ ਜਿੰਨੇ ਵੀ ਥਰਡ ਵਰਲਡ ਕੰਟਰੀ 'ਚ ਵੀ ਲਾ ਲਓ, ਜਿੰਨੇ ਵੀ ਅੰਡਰ ਡਿਵੈਲਪਡ ਕੰਟਰੀ 'ਚ ਵੀ ਲਾ ਲਓ, ਜਿਹੜੀਆਂ ਸੋਸ਼ਲ ਸਰਵਿਸਿਜ਼ ਕਰਦੀਆਂ ਨੇ ਨਾ, ਈਵਨ ਡਿਵੈਲਪ ਕੰਟਰੀ ਦੇ ਵਿੱਚ ਵੀ ਜਿਹੜੀਆਂ ਸੰਸਥਾਵਾਂ ਸੋਸ਼ਲ ਸਰਵਿਸ ਕਰਦੀਆਂ, ਸਰਕਾਰਾਂ ਇਹਨਾਂ ਨੂੰ ਛੇੜਦੀਆਂ ਨਹੀਂ, ਪ੍ਰਮੋਟ ਕਰਦੀਆਂ ਨੇ, ਕਿਉਂਕਿ ਸਰਕਾਰ ਦਾ ਜਿਹੜਾ ਬਿਊਰੋਕ੍ਰੇਸੀ ਆ, ਜਿੰਨਾ ਕੰਮ ਉਹ ਕਰਦੀ ਆ ਉਸ ਤੋਂ ਤਕਰੀਬਨ ਡਬਲ ਕੰਮ ਕਹਿ ਸਕਦੇ ਆ ਵੀ ਇਹ ਸੰਸਥਾਵਾਂ ਕਰਦੀਆਂ ਨੇ ਸਮਾਜ ਨੂੰ ਸਮੂਥਲੀ ਚਲਾਉਣ ਵਾਸਤੇ, ਸਮਾਜ ਦੀ ਸੁਧਾਰ ਕਰਨ ਵਾਸਤੇ ਜਾਂ ਸਮਾਜ ਦੇ ਵਿੱਚ ਵਿਚਰਨ ਵਾਸਤੇ।
ਹਾਂਜੀ। ਹੂੰ ਹਾਂ, ਬਿਲਕੁਲ ਜੀ, ਬਿਲਕੁਲ। ਹੂੰ ਇਹ ਬਿਲਕੁਲ ਜੀ। ਅਤੇ ਅੱਜ ਮੈਂ ਜਿਹੜੀ ਗੱਲ ਲੱਗਿਆ ਜੀ ਸ਼ੇਅਰ ਕਰਨਾ, ਇੱਕ ਨਾ ਮੈਂ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਾ ਉਬਰ ਚਲਾਇਆ ਕਰਦਾ ਸੀਗਾ ਅਤੇ ਮੇਰੇ ਨਾਲ ਨਾ ਕਸਟਮਰ ਬਹਿ ਗਿਆ ਜੀ, ਗੁਜਰਾਤੀ ਸੀਗਾ।
ਹੂੰ ਹੂੰ ਹੂੰ
ਤਾਂ ਉਹਨੇ ਮੈਨੂੰ ਬੁੱਕ ਕਰ ਲਿਆ ਪੂਰੇ ਡੇ ਲਈ ਵੀ ਅੱਜ ਤੂੰ ਮੇਰੇ ਨਾਲ ਰਹਿਣਾ।
ਜੀ।
ਅਤੇ ਮੈਂ ਉਹਦੇ ਨਾਲ ਰਿਹਾ ਜੀ। ਮੈਂ ਉਸ ਦਿਨ ਇੰਨਾ ਕੁ ਵਧੀਆ ਉਹਦੇ ਤੋਂ ਇੱਕ ਗੱਲ ਸਿੱਖੀ ਸੀਗੀ, ਤਾਂ ਉਹ ਅੱਜ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦਾ।
ਹੂੰ ਹੂੰ ਹੂੰ
ਤਾਂ ਉਹਨੇ ਮੈਨੂੰ ਪੁੱਛਿਆ ਤੇਰੀ ਲਾਈਫ ਕਿੱਦਾਂ ਦੀ ਚੱਲਦੀ ਆ?
ਹੂੰ
ਤਾਂ ਮੈਂ ਉਹਨੂੰ ਕਿਹਾ ਮੇਰੀ ਲਾਈਫ ਬੜੀ ਸਮੂਥ ਚੱਲ ਰਹੀ ਹੈ ਅਤੇ ਮੈਂ ਇੰਨਾ ਕੁ ਪੈਸਾ ਬਣਾ ਪਾ ਰਿਹਾ ਕਿ ਮੈਂ ਆਪਣੇ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਇੱਕ ਵਧੀਆ ਲਾਈਫ ਦੇ ਸਕਾਂ।
ਕਹਿੰਦਾ ਇਸ ਤੋਂ ਬਾਅਦ? ਮੈਂ ਕਿਹਾ ਜੀ ਓਕੇ ਹੈ, ਮੈਂ ਇਸ ਤੋਂ ਬਾਅਦ ਮੈਂ ਕੁਛ ਨਹੀਂ ਕਰਨਾ ਚਾਹੁੰਦਾ। ਤਾਂ ਉੱਥੇ ਉਹਨੇ ਇੱਕ ਗੱਲ ਕਹੀ ਸੀਗੀ, ਕਹਿੰਦਾ ਜੇਕਰ ਤੁਹਾਨੂੰ ਲੱਗਦਾ ਤੁਸੀਂ ਆਪਣੀ ਫੈਮਿਲੀ ਲਈ ਅੱਜ ਬਹੁਤ ਕੁਛ ਕਰ ਲਿਆ, ਤਾਂ ਹੁਣ ਤੁਹਾਡੀ ਵਾਰੀ ਹੈ, ਤੁਸੀਂ ਆਪਣੀ ਕਮਿਊਨਿਟੀ ਲਈ ਕੁਛ ਕਰੋ।
ਹੂੰ
ਹੁਣ ਤੁਹਾਡਾ ਫਰਜ਼ ਹੈ ਤੁਸੀਂ ਆਪਣੀ ਮਦਦ ਆਪਣੀ ਕਮਿਊਨਿਟੀ ਨੂੰ ਦਿਓ। ਤਾਂ ਮੈਨੂੰ ਉਹ ਗੱਲ ਬਹੁਤ ਪਿਆਰੀ ਲੱਗੀ ਸੀ ਜੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਂ ਰੈਸਟੋਰੈਂਟ ਲਾਈਨ ਦੇ ਵਿੱਚ ਆਇਆ ਨਾ ਜਦੋਂ, ਤਾਂ ਮੈਨੂੰ ਮੇਰੇ ਪੰਜਾਬੀ ਭੈਣ ਭਾਈਆਂ ਵੀਰਾਂ ਨੇ ਇੰਨੀ ਕੁ ਸਪੋਰਟ ਕੀਤੀ ਹੈ। ਦੇਖੋ ਖਾਣ ਆਉਂਦੇ ਆ ਉੱਥੇ, ਫੂਡ ਦੇ ਉੱਤੇ ਇਨਵੈਸਟ ਕਰਦੇ, ਅਤੇ ਉਹ ਮੈਨੂੰ ਕਿਤੇ ਨਾ ਕਿਤੇ ਬਹੁਤ ਹੈਲਪ ਹੁੰਦੀ ਹੈ ਆਪਣੀ ਕਮਿਊਨਿਟੀ ਤੋਂ। ਤਾਂ ਮੇਰਾ ਕੀ ਸੋਚਿਆ, ਫਿਰ ਉਹਦੀ ਗੱਲ ਯਾਦ ਆ ਗਈ, ਫਿਰ ਮੈਂ ਫਰੀ ਫੂਡ ਲਾਇਆ ਜੀ ਬੱਚਿਆਂ ਲਈ, ਤਾਂ ਕਿ ਮੈਂ ਆਪਣੀ ਕਮਿਊਨਿਟੀ ਦੀ ਲਾ ਲਓ, ਆਪਣੇ ਸਮਾਜ ਦੀ ਲਾ ਲਓ, ਸਾਰਿਆਂ ਦੀ ਮੈਂ ਮਦਦ ਕਰ ਸਕਾਂ।
ਜੀ ਜੀ
ਦੇਖੋ ਜੀ, ਮੇਰੇ ਕੋਲ ਤਾਂ ਉੱਥੇ ਫੂਡ ਬਣ ਰਿਹਾ ਮਹਿੰਗਾ ਸਿੰਘ ਜੀ, ਜੇਕਰ ਮੈਂ ਕਿਸੇ ਬੱਚੇ ਦੀ ਫੂਡ ਦੇ ਕੇ ਥੋੜ੍ਹੀ ਬਹੁਤੀ ਮਦਦ ਕਰ ਦਿੰਦਾ, ਉਹਦੇ ਲਈ ਮੇਰਾ ਮਤਲਬ ਕੋਈ ਜ਼ਿਆਦਾ ਮੈਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ।
ਹੂੰ ਨਹੀਂ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਦੇਖੋ, ਮਦਦ ਦੇ ਸੈਂਕੜੋਂ ਹੀ ਰੂਪ ਨੇ, ਕੋਈ ਅਨਲਿਮਟਿਡ ਚੀਜ਼ ਹੈ।
ਹਾਂ ਬਿਲਕੁਲ ਜੀ ਬਿਲਕੁਲ, ਕਿਸੇ ਰੂਪ 'ਚ ਕਰ। ਹਾਂ
ਮੈਂ ਇੱਕ ਨਾ ਕਹਾਣੀ ਹੈ ਛੋਟੀ ਜੀ, ਇੰਗਲਿਸ਼ ਦੀ ਕਹਾਣੀ, ਮੈਨੂੰ ਰਾਈਟਰ ਦਾ ਨਾਮ ਤਾਂ ਨਹੀਂ ਯਾਦ ਆ ਰਿਹਾ, ਹੈਂਡ ਟੂ ਹੋਲਡ।
ਹਾਂਜੀ ਹਾਂਜੀ
ਵੀ ਉਸ ਕਹਾਣੀ ਦਾ ਮਕਸਦ ਇਹੀ ਵੀ ਮਦਦ ਜਦੋਂ ਨਹੀਂ ਮਿਲਦੀ ਨਾ ਇੱਕ ਹਿਊਮਨ ਬੀਇੰਗ ਨੂੰ, ਖਾਸ ਤੌਰ ਤੇ ਜੇ ਗੱਲ ਕਰੀਏ ਤਾਂ, ਹਾਲਾਂਕਿ ਜਿਹੜੇ ਚਾਰ ਚੁਫੇਰੇ ਸਾਡੇ ਪੰਛੀ ਨੇ, ਜਾਨਵਰ ਨੇ, ਉਹਨਾਂ ਵਾਸਤੇ ਵੀ ਮਦਦ ਦੀ ਲੋੜ ਆ, ਠੀਕ ਹੈ ਨਾ?
ਹੂੰ ਹਾਂਜੀ ਹੂੰ
ਹਰ ਪੱਖੋਂ ਮਦਦ ਤੋਂ ਬਿਨਾਂ ਕੁਝ ਵੀ ਨਹੀਂ ਚੱਲ ਸਕਦਾ, ਠੀਕ ਹੈ ਨਾ?
ਨਹੀਂ ਹੈਗਾ ਜੀ, ਬਿਲਕੁਲ।
ਸਪੋਰਟ ਮਤਲਬ ਇਹ ਇੱਕ ਸਰਕਲ ਹੈ, ਇੱਕ ਚੇਨ ਬਣੀ ਹੋਈ ਹੈ। ਉਹ ਕਹਾਣੀ ਦੇ ਵਿੱਚ ਕੀ ਹੈ ਕਿ ਇੱਕ ਮਾਈ ਹੁੰਦੀ ਹੈ, ਕਾਫੀ ਬਿਰਧ ਹੁੰਦੀ ਹੈ, ਤੇ ਉਹਦੇ ਪਤੀ ਦੀ ਮੌਤ ਹੋ ਜਾਂਦੀ ਹੈ, ਬੱਚੇ ਬੁੱਚੇ ਆਪੋ ਆਪਣੇ ਸੈੱਟ ਹੋ ਜਾਂਦੇ ਨੇ, ਉਹ ਇਕੱਲੀ ਰਹਿ ਜਾਂਦੀ ਹੈ।
ਹੂੰ ਹੂੰ
ਵੀ ਉਹ ਇੱਕ ਪਾਰਕ ਦੇ ਵਿੱਚ ਬੈਠੀ ਹੁੰਦੀ ਆ, ਤੇ ਇੱਕ ਜਿਸ ਦਿਨ ਬੈਠੀ ਹੁੰਦੀ ਉਦਾਸ, ਉਹਨੂੰ ਗੱਲ ਕਰਨ ਦਾ ਕੋਈ ਮੌਕਾ ਨਹੀਂ ਮਿਲ ਰਿਹਾ ਕੋਈ, ਕਿਉਂਕਿ ਉਹਦੇ ਨਾਲ ਕੋਈ ਗੱਲ ਸਾਂਝੀ ਕਰਨ ਵਾਲਾ ਕੋਈ ਨਹੀਂ ਹੈਗਾ। ਤੇ ਇੱਕ ਲੜਕੀ ਉਹਦੇ ਕੋਲੋਂ ਨਿਕਲਦੀ, ਉਹ ਸਕੂਲ 'ਚ ਜਾਂਦੀ ਜਾ ਰਹੀ ਹੁੰਦੀ ਹੈ, ਤੇ ਲੜਕੀ ਦੇਖਦੀ ਹੈ ਵੀ ਮਾਈ ਉਦਾਸ ਬੈਠੀ ਹੈ, ਤੇ ਉਹਦੇ ਕੋਲ ਜਾ ਕੇ ਮਾੜੀ ਮੋਟੀ ਗੱਲਬਾਤ ਕਰਦੀ ਹੈ ਵੀ ਕਿਵੇਂ ਬੈਠੇ ਹੋ, ਕਿਵੇਂ ਨਹੀਂ ਬੈਠੇ ਹੋ।
ਹੂੰ ਹਾਂ
ਮਾਈ ਜ਼ਿਆਦਾ ਤਾਂ ਨਹੀਂ ਖੁੱਲਦੀ, ਬਸ ਠੀਕ ਹੈ ਬੇਟਾ, ਠੀਕ ਹੈ, ਮੈਂ ਆਮ ਫਾਈਨ ਵਗੈਰਾ ਕਹਿ ਕੇ ਤੇ ਉਹ ਲੜਕੀ ਚਲੀ ਜਾਂਦੀ। ਦੂਜੇ ਦਿਨ ਲੜਕੀ ਫਿਰ ਉਸੇ ਟਾਈਮ ਤੇ ਆ ਜਾਂਦੀ ਹੈ, ਫਿਰ ਉਹਦੇ ਕੋਲ ਇੱਕ ਅੱਧਾ ਮਿੰਟ ਲਾਉਂਦੀ ਹੈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਹੋ, ਪੁੱਛਦੇ ਹੋ, ਹਾਲ ਚਾਲ ਪੁੱਛਦੀ ਹੈ, ਤੇ ਚਲੀ ਜਾਂਦੀ ਹੈ।
ਹੂੰ
ਉਹ ਇੱਕ ਅਜਿਹਾ ਰੂਟੀਨ ਬਣ ਜਾਂਦਾ ਹਫਤੇ ਹਫਤੇ ਦੇ ਵਿੱਚ ਕਿ ਮਾਈ ਨੂੰ ਵੀ ਸਵੇਰ ਘਰੋਂ ਨਿਕਲਣ ਵਾਸਤੇ ਕਾਹਲ ਹੁੰਦੀ ਵੀ ਬੱਚੀ ਆਊਗੀ, ਤੇ ਹਫਤੇ ਬਾਅਦ ਉਹ ਬੱਚੀ ਨੂੰ ਵੀ ਹੁੰਦਾ ਵੀ ਮਾਈ ਬੈਠੀ ਹੋਊਗੀ, ਮੇਰੀ ਵੇਟ ਨਾ ਕਰ ਰਹੀ ਹੋਵੇ, ਮੈਂ ਵੀ ਟਾਈਮ ਸਿਰ ਪਹੁੰਚਾਂ।
ਬੱਚੇ, ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਹੈ। ਮਾਈ ਵੈ ਹਾਂ ਬਿਲਕੁਲ ਜੀ ਬਿਲਕੁਲ।
ਉਹ ਅੱਗੇ ਜਦੋਂ ਜਿਸ ਸਮੇਂ ਤੇ ਘਰੋਂ ਨਿਕਲਦੀ ਸੀ ਸਕੂਲ ਜਾਣ ਵਾਸਤੇ, ਉਹਨੇ ਪੰਜ ਪੰਜ ਮਿੰਟ ਪਹਿਲੋਂ ਨਿਕਲਣਾ ਸ਼ੁਰੂ ਕਰ ਦਿੱਤਾ, ਤੇ ਅਜਿਹੀ ਪੋਜੀਸ਼ਨ ਆ ਗਈ ਤਕਰੀਬਨ ਅੱਧਾ ਪੌਣਾ ਘੰਟਾ ਉਹ ਮਾਈ ਕੋਲੇ ਰੁਕ ਕੇ ਗੱਲਾਂ ਬਾਤਾਂ ਕਰਕੇ ਫੇਰ ਅੱਗੇ ਸਕੂਲ ਜਾਂਦੀ ਸੀ।
ਹੂੰ ਬਿਲਕੁਲ ਜੀ ਬਿਲਕੁਲ।
ਗੱਲ ਇੱਥੇ ਨਹੀਂ ਖਤਮ ਹੋਈ। ਉਹ ਉਹ ਇਸ ਤਰ੍ਹਾਂ ਦਾ ਵੀ ਟਾਈਮ ਆ ਗਿਆ ਵੀ ਸ਼ਾਮ ਦੇ ਟਾਈਮ ਵੀ ਮਿਲਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਸਕੂਲ ਤੋਂ ਵਾਪਸ ਆਉਂਦੀ ਤੇ।
ਹਾਂਜੀ ਹਾਂਜੀ
ਕੁਝ ਸਮਾਂ ਬਾਅਦ ਉਹ ਮਾਈ ਨੂੰ ਘਰੇ ਲਿਜਾਣਾ ਸ਼ੁਰੂ ਕਰ ਦਿੱਤਾ ਉਹਨੇ।
ਹਾਂ
ਹੁਣ ਕਿਉਂਕਿ ਬਿਰਧ ਸੀ, ਉਹ ਆਪਦੇ ਘਰੇ ਆਪਦੇ ਪੇਰੈਂਟਸ ਨਾਲ ਉਹਨੇ ਮਿਲਾਇਆ, ਤੇ ਤਕਰੀਬਨ ਦੋ ਚਾਰ ਮਹੀਨਿਆਂ ਪਿੱਛੋਂ ਜਾਂ ਛੇ ਮਹੀਨਿਆਂ ਪਿੱਛੋਂ ਜਿੰਨੇ ਵੀ ਲਾਓ ਵੀ ਹੌਲੀ ਹੌਲੀ ਪ੍ਰੋਸੈਸ ਇਸ ਤਰ੍ਹਾਂ ਦਾ ਬਣ ਗਿਆ ਕਿਉਂਕਿ ਮਾਈ ਉਹਨਾਂ ਦੇ ਘਰ ਦਾ ਇੱਕ ਅਨਿੱਖੜਵਾਂ ਅੰਗ ਬਣ ਗਈ।
ਵਾਹ ਜੀ ਵਾਹ, ਵਾਹ ਜੀ।
ਉਹ ਸਾਰੇ ਪਰਿਵਾਰ ਨੂੰ ਵੀ ਐਂ ਮਹਿਸੂਸ ਹੋਣ ਲੱਗਿਆ ਵੀ ਅੱਜ ਜੇ ਇਸ ਮਾਈ ਨੂੰ ਨਾ ਮਿਲਿਆ ਤੇ ਸਾਡੇ ਕੋਲ ਕੋਈ ਚੀਜ਼ ਵਾਂਝੀ ਰਹਿ ਜਾਏਗੀ।
ਹਾਂ
ਕਰਨਾ ਕੁਝ ਵੀ ਨਹੀਂ ਸੀ, ਗੱਲਾਂ ਬਾਤਾਂ ਸਾਂਝੀਆਂ ਕਰ ਰਹੇ ਨੇ।
ਹੂੰ ਹਾਂ
ਮਾਈ ਕੋਲੇ ਜ਼ਿੰਦਗੀ ਦਾ ਤਜਰਬਾ ਸੀ, ਉਹ ਸਾਂਝਾ ਕਰ ਰਹੀ ਸੀ। ਉਹ ਜਿਹੜੇ ਪੇਰੈਂਟਸ ਸੀ ਉਹਦੇ ਜਾਂ ਉਹਨਾਂ ਦੀ ਉਹ ਬੱਚੀ ਸੀ ਜਿਹੜੀ, ਉਹ ਬੈਠ ਕੇ ਗੱਲਾਂ ਬਾਤਾਂ ਇੱਕ ਦੂਜੇ ਨਾਲ ਸਾਂਝੀਆਂ ਕਰ ਰਹੇ ਸੀ। ਸੋ ਮੇਰਾ ਕਹਿਣ ਦਾ ਮਕਸਦ ਇਹ ਹੈ ਵੀ
ਕਿ ਆਪਾਂ ਗੱਲਾਂ ਬਾਤਾਂ ਕਰਕੇ ਵੀ ਸਪੋਰਟ ਕਰ ਸਕਦੇ ਹਾਂ ਕਿਸੇ ਦੀ।
ਹਾਂ, ਜੇ ਕਿਸੇ ਦੀ ਸਪੋਰਟ ਨਹੀਂ ਮਿਲ ਰਹੀ ਕਿਸੇ ਨੂੰ, ਜੇ ਮੰਨ ਲਓ ਬੰਦਾ ਸੋਚ ਸੋਚ ਰਿਹਾ ਵੀ ਮੈਨੂੰ ਕੋਈ ਮਦਦ ਕਰਨ ਵਾਲਾ ਹੈ ਨਹੀਂਗਾ, ਚਾਹੇ ਉਹ ਮੇਰੇ ਪਰਿਵਾਰ ਚੋਂ ਆ, ਚਾਹੇ ਉਹ ਸਮਾਜ ਚੋਂ ਆ, ਚਾਹੇ ਮੇਰੇ ਆਲੇ ਦੁਆਲੇ ਚੋਂ ਆ, ਦੋਸਤਾਂ ਮਿੱਤਰਾਂ ਚੋਂ ਆ, ਭਾਈਚਾਰਿਆਂ ਚੋਂ ਆ, ਸੱਜਣਤਾਈ ਤੋਂ ਆ, ਕਿਤੋਂ ਸਪੋਰਟ ਮੈਨੂੰ ਜੇ ਨਹੀਂ ਮਿਲ ਰਹੀ, ਤਾਂ ਸਭ ਤੋਂ ਵੱਡੀ ਪ੍ਰੋਬਲਮ ਉੱਥੇ ਐਂਗਜ਼ਾਇਟੀ, ਡਿਪਰੈਸ਼ਨ ਆਉਂਦੀ ਆ।
ਹਾਂ। ਹਾਂਜੀ। ਹਾਂ, ਬਿਲਕੁਲ ਜੀ।
ਉਹਨੂੰ ਦੂਰ ਕਰਨ ਵਾਸਤੇ ਵੀ ਸਪੋਰਟ ਦੀ ਬਹੁਤ ਲੋੜ ਆ।
ਬ- ਮੇਰੇ ਨਾਲ ਵੀ ਹੋਇਆ ਜੀ। ਮੈਂ ਨਾ ਜਦੋਂ ਡਿਲੀਵਰੀਜ਼ ਕਰਦਾ ਸੀਗਾ ਕਿਸੇ ਕੰਪਨੀ ਲਈ, ਤਾਂ ਇੱਕ ਮੁੰਡਾ ਹੋਰ ਆਇਆ ਹੋਇਆ ਸੀਗਾ, ਪੰਜਾਬੀ ਸੀਗਾ, ਤਾਂ ਉਹ ਵੀ ਉੱਥੇ ਡਿਲੀਵਰੀ ਕਰਨ ਆਇਆ ਹੋਇਆ ਸੀਗਾ। ਤੇ ਚਲੋ ਮੈਂ ਉੱਥੇ, ਤੁਹਾਨੂੰ ਪਤਾ ਹੀ ਹੈ ਮੇਰੀ ਆਦਤ ਦਾ, ਮੈਂ ਹਰੇਕ ਨੂੰ ਬੁਲਾ ਲੈਂਦਾ, ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ।
ਜੀ ਜੀ।
ਮੈਂ ਇੰਨਾ ਕੁ ਪੁੱਛਿਆ ਜੀ ਕਿਵੇਂ ਚੱਲਦੀ ਹੈ ਲਾਈਫ।
ਹੂੰ ਹੂੰ
ਜਦੋਂ ਮੈਂ ਇੰਨਾ ਪੁੱਛਿਆ ਨਾ, ਉਹਦੀ ਅੱਖਾਂ 'ਚ ਹੰਝੂ ਆ ਗਏ ਜੀ ਤੇ ਉਹ ਰੋਣ ਲੱਗ ਗਿਆ।
ਹੂੰ
ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਭ ਕੁਝ ਠੀਕ ਹੈ? ਤਾਂ ਉਹ ਕਹਿੰਦਾ ਯਾਰ ਮੈਨੂੰ ਪ੍ਰੋਬਲਮਾਂ ਬਹੁਤ ਹੈ। ਤਾਂ ਉਹ ਨਾ ਮੇਰੇ ਨਾਲ ਸ਼ੇਅਰ ਲੱਗ ਗਿਆ ਕਰਨ। ਉਹਨੇ ਦਸ ਪੰਦਰਾਂ ਮਿੰਟਾਂ 'ਚ ਕੋਈ ਵੀਜ਼ੇ ਦੀ ਸੀ, ਕੋਈ ਫੈਮਿਲੀ ਨੂੰ ਲੈ ਕੇ ਸੀ। ਤਾਂ ਜਦੋਂ ਅਸੀਂ ਉੱਠਣ ਲੱਗੇ ਨਾ ਦਸ ਪੰਦਰਾਂ ਮਿੰਟ ਬਾਅਦ, ਉਹ ਕਹਿੰਦਾ ਵੀਰੇ ਦਿਲ ਹੌਲਾ ਹੋ ਗਿਆ।
ਹੂੰ
ਤਾਂ ਇਹ ਵੀ ਇੱਕ ਸਪੋਰਟ ਹੈ ਜੀ, ਤੁਸੀਂ ਕਿਸੇ ਦੀ ਗੱਲ ਸੁਣ ਲੈਂਦੇ ਹੋ ਨਾ, ਇਹ ਵੀ ਬਹੁਤ ਵੱਡੀ ਗੱਲ ਹੈ।
ਦੇਖੋ, ਮਦਦ ਬਹੁਤ ਵੱਡੀ। ਦੇਖੋ, ਪਰਮਾਤਮਾ ਨੇ ਨਾ ਬੜੀ ਖੂਬਸੂਰਤ ਤਰੀਕੇ ਨਾਲ ਇਨਸਾਨ ਦੀ ਬਣਤਰ ਕੀਤੀ ਹੈ।
ਹਾਂਜੀ।
ਸਾਨੂੰ ਇੱਕ ਮੂੰਹ ਦਿੱਤਾ, ਦੋ ਕੰਨ ਦਿੱਤੇ ਆ।
ਹਾਂ।
ਅਸੀਂ ਜਿੰਨਾ ਬੋਲਣਾ ਉਸ ਤੋਂ ਡਬਲ ਸੁਣਨਾ।
ਹਾਂ।
ਸਾਨੂੰ ਡਿਊਟੀ ਲੱਗੀ, ਕੋਈ ਕੁਦਰਤ ਵੱਲੋਂ ਸਾਡੀ ਬਣਤਰ ਹੀ ਇਸ ਤਰ੍ਹਾਂ ਦੀ ਹੈ ਵੀ ਅਸੀਂ ਡਬਲ ਸੁਣਨਾ, ਤੇ ਸੁਣਨ ਵਾਸਤੇ ਨੈਚੁਰਲੀ ਇੱਕ ਤੋਂ ਵੱਧ ਲੋਕਾਂ ਨੂੰ ਸੁਣਾਂਗੇ ਅਸੀਂ, ਉਹਨਾਂ ਦਾ ਮਨ ਹੌਲਾ ਹੋ ਜਾਂਦਾ।
ਬਿਲਕੁਲ ਜੀ। ਹੂੰ। ਹੂੰ।
ਹਰੇਕ ਬੰਦੇ ਕੋਲੇ ਸਮੱਸਿਆਵਾਂ ਦਾ ਢੇਰ ਹੈ। ਮੈਂ ਨਾ ਵੈਸੇ ਐਗਜ਼ਾਮਪਲ ਦੇ ਤੌਰ ਤੇ ਕਹਿੰਦਾ ਹੁੰਦਾ ਵੀ ਹਰੇਕ ਬੰਦੇ ਕੋਲੇ ਮੰਨ ਲਓ ਸੌ ਸਮੱਸਿਆਵਾਂ ਨੇ, ਗਿਣਤੀ ਕਰ ਲਓ ਤੁਸੀਂ, ਲਿਖ ਲਓ ਕਾਗਜ਼ ਤੇ ਵੀ ਮੇਰੇ ਕੋਲੇ ਸੌ ਨੇ ਪ੍ਰੋਬਲਮਸ ਨੇ।
ਹਾਂਜੀ।
ਉਹਨਾਂ ਸੌ ਦੇ ਵਿੱਚੋਂ ਤਕਰੀਬਨ ਸੱਠ ਪਰਸੈਂਟ ਤਾਂ ਮਾਨ ਸਾਹਿਬ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਤੇ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈ, ਸਮੇਂ ਨਾਲ ਆਪਣੇ ਆਪ ਹੀ ਠੀਕ ਹੋ ਜਾਣੀਆਂ, ਠੀਕ ਹੈ ਨਾ।
ਹਾਂ। ਹਾਂ, ਹੋ ਜਾਣੀ ਬਿਲਕੁਲ ਜੀ।
ਅਗਲੀਆਂ ਤੀਹ ਪਰਸੈਂਟ ਜਿਹੜੀਆਂ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੇ ਤੁਹਾਨੂੰ ਕੁਝ ਵਰਕਆਊਟ ਕਰਨ ਦੀ ਲੋੜ ਹੈ, ਮਿਹਨਤ ਕਰਨ ਦੀ ਲੋੜ ਹੈ, ਤੇ ਉਹ ਠੀਕ ਹੋ ਜਾਣਗੀਆਂ, ਉਹ ਇੱਕ ਦੂਜੇ ਦੀ ਸਪੋਰਟ ਨਾਲ ਠੀਕ ਹੋ ਜਾਣਗੀਆਂ।
ਹਾਂ। ਹਾਂਜੀ। ਹਾਂ। ਹੂੰ।
ਦਸ ਕੁ ਪਰਸੈਂਟ ਇਸ ਤਰ੍ਹਾਂ ਦੀਆਂ ਨੇ, ਉਹ ਤੁਹਾਡੀ ਜ਼ਿੰਦਗੀ ਦਾ ਹਿੱਸਾ ਨੇ।
ਬਿਲਕੁਲ, ਉਹ ਨਾਲ ਤੁਰਨੀ ਹੈ।
ਤੁਸੀਂ ਸਵੇਰੇ ਕੱਪੜੇ ਕੁਪੜੇ ਪਾ ਕੇ ਟਾਈ ਲਾ ਕੇ ਜੇ ਤਿਆਰ ਨਹੀਂ ਹੁੰਦੇ, ਉਹ ਦਰਵਾਜ਼ੇ ਤੋਂ ਬਾਹਰ ਖੜੀਆਂ ਹੁੰਦੀਆਂ ਨੇ, ਮਾਨ ਸਾਹਿਬ ਤਿਆਰ ਹੋ, ਮੈਂ ਬਾਹਰ ਖੜੀ ਹਾਂ, ਆ ਜਾਓ।
ਤਿਆਰ ਹੋ, ਤੁਹਾਡੇ ਨਾਲ ਸੌਣਗੀਆਂ, ਤੁਹਾਡੇ ਨਾਲ ਉੱਠਣਗੀਆਂ।
ਉੱਠਣਗੀਆਂ, ਉਹ ਰਹਿਣੀਆਂ ਨੇ ਤੁਹਾਡੇ ਨਾਲ।
ਹਾਂ ਹਾਂ, ਰਹਿਣਗੀਆਂ ਉਹ।
ਸੌਣਗੇ ਦਾ ਮਤਲਬ ਤੁਸੀਂ ਇਹ ਨਾ ਲਿਆ ਜੇ ਵੀ ਨਾਲ ਸਾਡੀ ਪਤਨੀ ਸੁੱਤੀ ਹੋਈ ਹੈ, ਤਾਂ
<laughs> ਨਹੀਂ ਜੀ, ਚਲੋ।
ਇਹ ਸਮੱਸਿਆ ਦਾ ਹਿੱਸਾ ਨਹੀਂ ਹੈ।
ਅ, ਬ- ਹਾਂ, ਬਿਲਕੁਲ ਬਿਲਕੁਲ।
ਮੇਰਾ ਕਹਿਣ ਦਾ ਲਾਈਟਰ ਨੋਟ ਤੇ ਵੀ ਸਮੱਸਿਆਵਾਂ ਹਰੇਕ ਦੀ ਲਾਈਫ 'ਚ ਹੈਗੀਆਂ ਨੇ।
ਹਾਂਜੀ ਹਾਂਜੀ।
ਸੋ ਦਰਸ਼ਕਾਂ ਨੂੰ ਵੀ ਜ਼ਰੂਰ ਕਹਿਣਾ ਚਾਹਾਂਗੇ ਕਿ ਸਪੋਰਟ, ਮਦਦ, ਇੱਕ ਹੈਲਪਿੰਗ ਹੈਂਡ ਜ਼ਰੂਰ ਬਣੋ ਨਾ ਜੀ।
ਸਪੋਰਟ। ਹਾਂ, ਉਹ ਪੈਸੇ ਦੀ ਨਹੀਂ ਹੁੰਦੀ ਜੀ। ਮੈਂ ਇੱਥੇ ਕਹਿਣਾ ਚਾਹੁੰਦਾ ਦੋਸਤੋ, ਸਪੋਰਟ ਸਿਰਫ ਪੈਸੇ ਦੀ ਨਹੀਂ ਹੁੰਦੀ, ਸਪੋਰਟ ਹੁੰਦੀ ਹੈ ਤੁਸੀਂ ਕਿਸੇ ਕੋਈ ਜਾ ਰਿਹਾ ਨਾ, ਉਹਨੂੰ ਬੁਲਾ ਕੇ ਉਹਦਾ ਹਾਲ ਚਾਲ ਪੁੱਛ ਲਓ, ਬਹੁਤ ਵੱਡੀ ਸਪੋਰਟ ਹੈ।
ਹੂੰ ਇਹ ਵੀ ਬਹੁਤ ਵੱਡੀ ਮਦਦ ਆ। ਸਪੋਰਟਿੰਗ ਹੈਂਡ ਹੋਣਾ, ਸਪੋਰਟਿੰਗ ਤੁਹਾਡੀ ਵੋਕਲ ਹੋਣਾ, ਵਰਬਲ ਹੋਣਾ ਕਿਸੇ ਨਾਲ ਬਹੁਤ ਵੱਡੀ ਮਦਦ ਹੈ।
ਹਾਂ। ਬਿਲਕੁਲ।
ਕਿਸੇ ਨੂੰ ਐਂਗਜ਼ਾਇਟੀ ਤੋਂ ਬਾਹਰ ਕੱਢਣਾ, ਕਿਸੇ ਨੂੰ ਡਿਪਰੈਸ਼ਨ 'ਚ ਨਾ ਜਾਣ ਦੇਣਾ, ਫਾਈਨੈਂਸ਼ੀਅਲੀ ਮਦਦ ਕਰਨੀ ਜਾਂ ਨਹੀਂ ਕਰਨੀ, ਤੁਸੀਂ ਮਾਨਸਿਕ ਤੌਰ ਤੇ ਜਿਹੜੀ ਮਦਦ ਜਿਹੜੀ ਕਰਦੇ ਹੋ ਉਹ ਬਹੁਤ ਵੱਡੀ ਮਦਦ ਹੈ।
ਬਿਲਕੁਲ ਬਿਲਕੁਲ। ਉਹ ਬਾਅਦ ਦੀਆਂ ਗੱਲਾਂ ਜੀ, ਬਿਲਕੁਲ।
ਸੋ ਜ਼ਿੰਦਗੀ 'ਚ ਹਰੇਕ ਇਨਸਾਨ ਨੂੰ ਮਦਦ ਦੀ ਲੋੜ ਹੈ ਅੱਗੇ ਵਧਣ ਵਾਸਤੇ, ਕਿਸੇ ਨਾ ਕਿਸੇ ਟੀਚੇ ਨੂੰ ਪ੍ਰਾਪਤ ਕਰਨ ਵਾਸਤੇ।
ਲੋੜ ਹੈ। ਬਿਲਕੁਲ।
ਬਿਨਾਂ ਮਦਦ ਤੋਂ ਜਾਂ ਦੂਸਰੇ ਸ਼ਬਦਾਂ 'ਚ ਕਹਿ ਲਓ ਕਿ ਬਿਨਾਂ ਕਿਸੇ ਸਹਾਰੇ ਤੋਂ ਅੱਗੇ ਨਹੀਂ ਵਧਿਆ ਜਾ ਸਕਦਾ। ਜੇ ਅਸੀਂ ਕਹੀਏ ਵੀ ਮੈਂ ਸਾਰਾ ਕੁਝ ਕਰ ਲੂੰਗਾ, ਅਕੇਲਾ ਚਨਾ ਇਹ ਪਹਾੜ ਨਹੀਂ ਖੋ ਸਕਤਾ ਜ਼ਿੰਦਗੀ ਕਾ।
ਬਿਲਕੁਲ
ਸੋ ਇਹਦੇ ਵਾਸਤੇ ਮਦਦ ਦੀ ਲੋੜ ਹਮੇਸ਼ਾ ਰਹਿੰਦੀ ਹੈ।
ਬਿਲਕੁਲ ਦੋਸਤੋ, ਪਲੀਜ਼ ਮਦਦ ਕਰਿਆ ਕਰੋ ਇੱਕ ਦੂਏ ਦੀ ਤੇ ਸਪੋਰਟ, ਬਸ ਤੁਸੀਂ ਇੱਕ ਦੂਏ ਦੀ ਗੱਲ ਸੁਣ ਲਿਆ ਕਰੋ, ਇਹੀ ਬਹੁਤ ਬੜੀ ਸਪੋਰਟ ਹੈ। ਇਹਦੇ ਨਾਲ ਹੀ ਲਓ ਜੀ ਇਜਾਜ਼ਤ ਲੈਂਦੇ ਹਾਂ ਆਪਾਂ ਆਪਣੇ ਦੋਸਤਾਂ ਤੋਂ।
ਬਿਲਕੁਲ ਜੀ, ਦਰਸ਼ਕਾਂ ਕੋਲੋਂ ਇਜਾਜ਼ਤ ਮੰਗਦੇ ਹਾਂ ਜੀ।
ਲਓ ਜੀ, ਤੁਹਾਡਾ ਸਿਰਫ ਤੁਹਾਡੇ ਲਈ Vichar Manch. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।